ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਨੰਬਰ ਸਕਰੀਨ ਤੇ ਚੱਲ ਰਿਹਾ ਬਾਈ ਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਅਲਕੜੇ ਤੇ ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ, ਨੇੜੇ ਬਾਈ ਦੇ ਭਦੌੜਾ। ਅੱਜ ਆਪਾਂ ਹਾਥੀ ਦਾ ਬੱਚਾ ਲੈ ਕੇ ਆਏ ਆ ਜਿਹਨੂੰ ਕਹਿੰਦੇ ਆ, ਠੀਕ ਆ। ਤੇ ਚੰਗੇ ਰਿਕਾਰਡ ਵਾਲੀ ਝੋਟੀ ਆ, ਖੜੀ ਪੰਜਾਬ 'ਚ ਹੀ ਆ, ਹੈ ਹਰਿਆਣੇ ਵਾਲੀ ਹੈਗੀ। ਤੇ ਪੂਰੇ ਵਧੀਆ ਇਹਦਾ ਪਹਿਲੇ ਸੂਏ ਦਾ ਰਿਕਾਰਡ ਰਿਹਾ। ਤੇ ਜੇ ਤੁਹਾਨੂੰ ਇਹਦੇ 'ਚੋਂ ਵੀ ਜੱਜਮੈਂਟ ਨਾ ਹੋਈ ਨਾ, ਤੁਸੀਂ ਆ ਕੇ ਦੇਖਿਓ ਝੋਟੀ, ਮਨ ਖੁਸ਼ ਹੋਊਗਾ। ਚੰਗੇ ਰਿਕਾਰਡ ਵਾਲੀ ਝੋਟੀ ਆ, ਚੰਗਾ ਹੀ ਦੁੱਧ ਕੱਢੂਗੀ। ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ ਦੀਪੂ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਪੂਰੇ ਵਧੀਆ ਬਾਈ।
ਪਰਸੋਂ ਵੀਡੀਓ ਬਣਾਈ ਸੀ ਮੈਂ, ਦੀ ਹੋ ਗਈ ਸੇਲ?
ਹਾਂ ਬਾਈ, ਹੋ ਗਈ ਸੇਲ।
ਠੀਕ ਆ, ਓਕੇ। ਤੇ ਨੰਬਰ ਬੋਲ ਦੇ ਵੀਰੇ।
6284110148 ਫੋਨ ਨੰਬਰ ਆ ਬਾਈ ਆਪਣਾ।
ਹਾਂਜੀ।
ਦੂਜਾ ਸੂਆ ਝੋਟੀ ਲੈ ਕੇ ਆਏ ਆ।
ਠੀਕ ਆ।
ਪਹਿਲੇ ਸੂਏ ਨੇ 15 ਤੋਂ 16 ਕਿਲੋ ਦੁੱਧ ਐਨ ਨੈਟ ਕੰਡੇ ਵਾਲਾ ਦਿੱਤਾ ਤੇ ਆਪ ਅਰਜਨ ਕੁੰਗੜ ਦੀ ਹੈ।
ਠੀਕ ਆ। ਠੀਕ ਆ। ਤੇ ਅੱਗੇ ਕੀ ਲੱਗਿਆ ਵੀਰੇ?
ਅੱਗੇ ਤਾਂ ਸਰਕਾਰੀ ਟੀਕਾ ਲੱਗਿਆ ਵਾ, ਉਹ ਮੇਰੇ ਸ਼ਾਇਦ ਯਾਦ ਨਹੀਂਗਾ।
ਵੀ ਚੰਗਾ ਪੁੱਛ ਕੇ ਦੱਸ।
ਜਦੋਂ ਬੰਦਾ ਆ ਗਿਆ ਆਪਾਂ ਗਾਹਾਂ ਤੋਂ ਕਨਫਰਮ ਕਰਕੇ ਦੱਸ ਦਾਂਗੇ।
ਤੇ ਦੀਪੂ ਐਂ ਦੱਸ ਵੀ ਇਹ ਇੱਧਰਲੇ ਏਰੀਏ ਦੀ ਵੀ ਲਈ ਵੀ ਆਪਣੇ ਇਹਦੀ?
ਹਾਂ, ਹੈ ਇਸ ਏਰੀਏ ਦੀ ਆ ਬਾਈ, ਇੱਥੋਂ ਹੀ ਲਈ ਆ, ਆਪਣੇ ਪੰਜਾਬ ਚ ਹੀ ਲਈ ਆ।
ਆ ਊਂ ਹੀ ਜੇ ਆਪਾਂ ਕਹਿ ਦਈਏ ਵੀ ਐਵੇਂ ਹਰਿਆਣੇ ਚੋਂ ਲਿਆਂਦੀ ਵੀ, ਉਹਨਾਂ ਗੱਲਾਂ ਦਾ ਕੀ ਫਾਇਦਾ।
ਹਾਂ, ਹਰਿਆਣੇ ਚੋਂ ਨਹੀਂ ਹੈ, ਹਰਿਆਣੇ ਦੀ ਧੀ ਆ। ਹਾਂ,
ਉਹ ਚੰਗੀ ਆ ਵੀਰੇ, ਉਦੋਂ ਸਮੀ ਪਲੀ ਆ। ਠੀਕ ਆ। ਤੇ ਕਿੰਨਾ
ਚੀਜ਼ ਦਾ ਤਾਂ ਬਾਈ ਮੁੱਲ ਐ ਹੁੰਦਾ ਹੈਗਾ ਜਦੋਂ ਐ ਹੱਥ 'ਚ ਐ ਮਾਲਸ਼ ਕਰਨ ਲੱਗੇ ਲੈ।
ਆਹ ਦੇਖੋ, ਲਓ ਆਹ ਦੇਖੋ, ਕਰੋ ਚੈੱਕ, ਦਰਸ਼ਨ ਕਰੋ ਤੁਸੀਂ। ਤੇ ਹਜੇ ਕਿੰਨੇ ਦਿਨ ਬਾਕੀ ਹੈਗੇ?
ਹਜੇ ਬਾਈ ਇਹਦਾ ਹਫਤਾ ਪਿਆ ਹਜੇ ਕੋਈ ਬਾਈ ਢਾਈ ਅਰੇ
ਬਾਕੀ ਜੇ ਕੋਈ ਕਰਮ ਵਾਲਾ ਵੀਰ ਕਰਮ ਵਾਲੇ ਨੂੰ ਲੈ ਗਿਆ ਤਾਂ ਗੱਲ ਵੱਖਰੀ ਨਹੀਂ, ਆਪਾਂ ਸੂਈ ਵੀ ਦੀ ਵੀ ਵੀਡੀਓ ਅਪਲੋਡ ਕਰਾਂਗੇ ਹਨਾ।
ਆਪਾਂ ਚੋ ਕੇ ਵੀਡੀਓ ਪਾਉਣੀ ਆ ਬਾਈ, 18 ਕਿਲੋ ਤੋਂ ਬਣਾ ਕੇ ਵੀਡੀਓ ਪਾਉਣੀ ਆ, ਐ ਨਹੀਂ ਪਾਉਣੀ ਹੁੰਦੀ।
ਚੋ ਕੇ ਓਕੇ, ਕਹਿਣ ਦੀ ਗੱਲ ਨਹੀਂ ਹੈਗੀ ਹੈ।
ਹਾਂ,
ਠੀਕ ਆ, ਪੂਛ ਚੱਕੀ ਫਿਰਦੀ ਆ। ਤੇ ਡਿਮਾਂਡ ਫਿਰ ਇਹਦੀ ਫੋਨ ਤੇ ਰਹੂ ਹੈ।
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਪਹਿਲਾਂ ਐ।
ਕਰੋ ਚੈੱਕ ਜੀ, ਦਰਸ਼ਨ ਕਰੋ ਤੁਸੀਂ, ਦੇਖੋ ਹਾਥੀ ਦੇ ਬੱਚੇ ਏਡੀ ਕੁੰਬਲਾ।
ਇਹ ਤਾਂ ਬਸ ਇੱਕ ਸ਼ੌਂਕ ਹੀ ਪੂਰਾ ਕਰਿਆਗਾ,
ਠੀਕ ਆ, ਦੇਖੋ ਜੀ, ਬਾਈ ਦੀਂਦਾ ਨਹੀਂ ਮੂਹਰੇ ਤੁਰਿਆ ਜਾਂਦਾ। ਆਹ ਦੇਖੋ ਜੀ ਝੋਟੀ ਦੇਖੋ ਤੁਸੀਂ, ਕੈਮਰਾ ਪਾਸੇ ਕਰਨ ਨੂੰ ਜੀ ਨਹੀਂ ਕਰਦਾ, ਇੰਨੀ ਸੋਹਣੀ ਝੋਟੀ ਆ। ਕਰਿਓ ਜੀ ਚੈੱਕ, ਫੇਸ ਕੁਆਲਿਟੀ ਪੂਰੀ ਵਧੀਆ, ਪੂਰਾ ਤਾਂ ਸਿਰ ਚੱਕ ਕੇ ਤੁਰਦੀ ਆ। ਲੈ ਚੱਲ ਲੰਮੀ ਇੱਧਰ ਨੂੰ ਹੋਰ। ਆਹ ਦੇਖੋ ਜੀ, ਕਮਾਲ ਦਾ ਤੋਰਾ ਤਾਰਾ ਤੇ ਪਿੱਠ ਪੁੜਾ ਪੂਰਾ ਵਧੀਆ।
ਕੋਈ ਐ ਨਹੀਂ ਵੀ ਯਾਰ ਬਾਈ ਧੱਕਾ ਕਰਨਾ ਇਹਨੇ, ਜਿਵੇਂ ਜਿਵੇਂ ਤੋਰੀ ਚੱਲੇਗਾ ਉਵੇਂ ਉਵੇਂ
ਮੋੜ ਲਿਆ, ਮੋੜ ਲਿਆ। ਠੀਕ ਹੈ ਜੀ,
ਇੱਥੇ ਹੱਥ ਮਾਰਨ ਲੱਗ ਜਾ, ਇੱਥੇ ਚੱਕ ਕੇ ਖੜ ਜੂ। ਲੈ
ਠੀਕ ਆ। ਆਹ ਦੇਖੋ ਜੀ, ਕਰਿਓ ਜੀ ਚੈੱਕ।
ਭੁੱਖਾ ਲੈਂਦੀ ਨਾ ਝੋਟੀ ਨੂੰ ਦੇਖ ਦੇਖ ਕੇ।
ਠੀਕ ਹੈ ਜੀ, ਆਹ ਦੇਖੋ ਜੀ, ਪੂਰੀ ਇੱਕ ਨੰਬਰ ਝੋਟੀ ਆ, ਕਰ ਲਓ ਚੈੱਕ। ਤੇ ਬਾਈ ਨਾਲ ਜ਼ਰੂਰ ਸੰਪਰਕ ਕਰੋ। ਤੇ ਸਮਾਰ ਕੇ ਮੈਂ ਤੁਹਾਨੂੰ ਕਰਾਉਂਗਾ ਚੈੱਕ। ਹਾਂ, ਤਿਲਕਣ ਵਾਲੀ ਆ ਦੀਪੂ ਤੇਰੇ। ਆਹ ਦੇਖੋ ਜੀ, ਥਣ ਦੇਖੋ ਚਾਰੇ ਨਿਖੜਵੇਂ ਪੂਰੇ ਗੈਪ ਤੇ।
ਹਾਂ ਬਾਈ,
ਇੱਧਰ ਦੀ ਮੈਂ ਤੁਹਾਨੂੰ ਕਰਾਉਣਾ ਚੈੱਕ, ਕਰਿਓ ਜੀ ਚੈੱਕ। ਥਣ ਮੁੱਠੀ ਵਾਲੇ, ਕੋਈ ਫਰਸ ਵਾਲਾ ਥਣ ਹੈਗਾ, ਕੋਈ ਐ ਨਹੀਂ। ਆਹ ਦੇਖੋ ਜੀ, ਬਹੁਤ ਵੱਡੀ ਝੋਟੀ ਆ, ਕੋਈ ਕਹਿਣ ਦੀ ਗੱਲ ਨਹੀਂ ਵੀ ਆਪਾਂ ਕਹਿਤਾ। ਤੇ ਫੇਸ ਕੁਆਲਿਟੀ ਕਰੋ ਚੈੱਕ, ਦੇਖੋ ਜੀ ਫੇਸ ਦੇਖੋ, ਸਮਾਰ ਕੇ ਕਰ ਲਓ ਚੈੱਕ, ਕਿਉਂਕਿ ਦਿਖਾਉਣ ਵਾਲੀ ਚੀਜ਼ ਆ। ਨਾੜਾ ਨੂੜਾ ਹਵਾਨੇ ਤੇ ਪੂਰੀਆਂ ਦੇਖੋ, ਮਿਲਕ ਵੇਨ ਦੇਖੋ, ਰੱਸਾ ਪੈ ਵਰਗੀ ਆ। ਦੇਖੋ ਲੈ, ਉਹ ਚੱਕ ਲੈਂਦੀ ਹੈ ਜੀ।
ਕੋਈ ਇਹੋ ਜਿਹੀ ਨਹੀਂ ਕੋਈ,
ਆ ਦੇਖੋ,
ਅਸੀਂ ਤਾਂ ਐਂ ਕਹਿੰਦੇ ਮੇਰੀ ਮਾਲਸ਼ ਕਰੀ ਚੱਲ।
ਠੀਕ ਹੈ ਜੀ। ਆ ਦੇਖੋ ਜੀ ਕਿੱਡੀ ਝੋਟੀ ਆ। ਲਓ, ਤੇ ਕਿੰਨੇ ਦਿਨ ਕੱਟ ਜੂ ਦੀਪੂ?
ਹਜੇ ਬਾਈ ਜੇ ਹਿਸਾਬ ਨਾਲ ਲਾਈਏ ਤਾਂ ਹਫਤਾ 10 ਦਿਨ ਤਾਂ ਲਈ ਜਾਊ।
ਠੀਕ ਆ, ਹਫਤਾ 10 ਦਿਨ ਲੈ ਜੂਗੀ ਮੌਜ ਨਾਲ।
ਹਾਂ,
ਠੀਕ ਆ, ਤੇ ਦੁੱਧ ਜਾਣੀ ਕੱਢ ਦੂ, ਕਿੰਨਾ ਦੁੱਧ ਕੱਢ ਦੂ?
ਉਹ ਤਾਂ 18 ਪਲੱਸ ਹੀ ਕਹਾਂਗੇ ਬਾਈ ਆਪਾਂ। ਪਹਿਲੇ ਸੂਏ ਉਹਨਾਂ ਨੇ 16 ਕਿਲੋ ਦੁੱਧ ਚੋਇਆ ਇਹਦਾ।
ਜੇ ਇਹਨਾਂ ਨੇ ਦਿੱਤਾ ਫਿਰ ਦੇਣਾ ਕਿਹਨੇ?
ਹਾਂ, ਇਹਨੇ ਨਾ ਦਿੱਤਾ ਫਿਰ ਹੋਰ ਦੇ ਦੂ
ਠੀਕ ਆ ਵੀਰੇ, ਤੇ ਨੰਬਰ ਫੇਰ ਬੋਲ ਦੇ।
62841048।
ਪਿੰਡ ਅਲਕੜੇ।
ਹਾਂ,
ਚੰਗੀ ਨਸਲ ਦੀ ਤੁਹਾਨੂੰ ਝੋਟੀ ਦਿਖਾਤੀ ਆ, ਮੋਹਰਾ ਦੀ ਪਿਓਰ ਅਰਜਨ ਕੁੰਗੜ ਦੀ ਧੀ।
ਚੰਗੀ ਚੀਜ਼ ਆ ਬਾਈ, ਚੰਗੇ ਮੁੱਲ 'ਚ ਲਈ ਆ ਤੇ ਚੰਗੇ ਮੁੱਲ 'ਚ ਹੀ ਦੇਣੀ ਆ।
ਠੀਕ ਆ, ਚੰਗੇ, ਠੀਕ ਆ, ਜਾਇਜ਼ ਦੇਣੀ ਆ, ਜਿਵੇਂ ਮਾਰਕੀਟ ਜਿਹੜਾ ਰੇਟ ਚੱਲਦਾ ਉਹਦੇ ਹਿਸਾਬ ਨਾਲ ਉਦੋਂ 5-4 ਹਜ਼ਾਰ ਮੰਦ ਕੋਈ ਦੇਵਾਂ।
ਹਾਂ, ਝੋਟੀ ਦੇ ਕੇ ਫੋਨ ਲਾਵੇ ਯਾਰ ਬਾਈ ਬੰਦਾ।
ਠੀਕ ਆ, ਠੀਕ ਆ ਬਾਈ। ਦੇਖੋ ਝੋਟੀ ਦੇਖੋ ਤੁਸੀਂ, ਕਿਆ ਬਾਤ ਹੈਗੀ।
ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।